ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦਾ Gursanjh Kaur family vlogs ਤੇ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂਗੀ ਪਿਆਜ਼ ਜਾਂ ਗੰਢੇ ਦੀ ਦੁੱਧ ਵਾਲੀ ਸਬਜ਼ੀ, ਠੀਕ ਹੈ ਜੀ। ਤੇ ਇਹ ਮਾਲਵੇ ਦੀ ਬਹੁਤ ਪ੍ਰਸਿੱਧ ਸਬਜ਼ੀ ਹੈ ਜੀ। ਬਚਪਨ ਦੇ ਵਿੱਚ ਤਾਂ ਇਹ ਬਹੁਤ ਬਣਦੀ ਹੁੰਦੀ ਸੀਗੀ। ਇਹਦਾ ਇਹ ਫਾਇਦਾ ਜੀ, ਜੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਦਾਲ ਸਬਜ਼ੀ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਬਣਾ ਸਕਦੇ ਹੋਗੇ ਤੇ ਬਹੁਤ ਈਜ਼ੀ ਢੰਗ ਨਾਲ ਬਣ ਜਾਂਦੀ ਹੈ। ਇਹਦੇ ਵਿੱਚ ਕੁਝ ਜ਼ਿਆਦਾ ਆਪਾਂ ਨੂੰ ਪਾਉਣਾ ਵੀ ਨਹੀਂ ਪੈਂਦਾ। ਤੇ ਮੇਨ ਗੱਲ ਇਹ ਹੈ ਜੀ, ਇਹਦੇ ਵਿੱਚ ਟਾਈਮ ਬਿਲਕੁਲ ਹੀ ਨਹੀਂ ਲੱਗਦਾ ਹੈਗਾ, ਇਹ ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੇ ਇਹਦੇ ਵਿੱਚ ਮੈਂ ਪਾਈ ਹੈ ਜੀ ਅੱਧੀ ਕੁ ਕੜਛੀ ਤੇਲ ਦੀ। ਤੇਲ ਇਹਦੇ ਵਿੱਚ ਤੁਸੀਂ ਆਪਦੇ ਲੋੜ ਦੇ ਅਨੁਸਾਰ ਪਾ ਸਕਦੇ ਹੋ, ਵੱਧ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋਗੇ। ਤੇ ਮੈਨੇ ਪਿਆਜ਼ ਜੀ ਪਹਿਲਾਂ ਹੀ ਕੱਟ ਕੇ ਰੱਖ ਲਏ ਸੀਗੇ, ਕਿਉਂਕਿ ਅਸੀਂ ਹੈਗੇ ਹਾਂ ਜੀ ਪਰਿਵਾਰ ਦੇ ਵਿੱਚ ਤਿੰਨ ਮੈਂਬਰ, ਤੇ ਉਹਦੇ ਲਈ ਇਹ ਮੈਨੇ ਅੱਧੀ ਕੁ ਕਿਲੋ ਪਿਆਜ਼ ਹੋਣਗੇ, ਥੋੜ੍ਹੇ ਜਿਹੇ ਜ਼ਿਆਦਾ ਸੀਗੇ, ਤੇ ਉਹ ਕੱਟੇ ਹੈਗੇ। ਤੇ ਇਹਦੇ ਵਿੱਚ ਇਹ ਬਸ ਆਹੀ ਮਸਾਲੇ ਪਾਉਣੇ ਆ, ਆਹੀ ਮਸਾਲੇ ਪਾਉਣੇ ਆ, ਤੇ ਇਸ ਤੋਂ ਜ਼ਿਆਦਾ ਮਸਾਲੇ ਜਿਹੜੇ ਅਸੀਂ ਨਹੀਂ ਪਾਉਂਦੇ ਹੈਗੇ, ਕਿਉਂਕਿ ਜਿੰਨੀ ਤੁਸੀਂ ਇਹਨੂੰ ਸਿੰਪਲ ਰੱਖੋਗੇ ਉਨੀ ਵਧੀਆ ਬਣੂਗੀ। ਪਰ ਇਹਦੀ ਜਿਹੜੀ ਇੱਕ ਮੇਨ ਮੇਨ ਚੀਜ਼ ਆ ਉਹ ਹਰੀਆਂ ਮਿਰਚਾਂ ਨੇ ਜੀ। ਹਰੀਆਂ ਮਿਰਚਾਂ ਤੁਸੀਂ ਜ਼ਰੂਰ ਪਾਇਓ, ਤੇ ਕਈ ਭੈਣ ਭਾਈ ਪਸੰਦ ਵੀ ਨਹੀਂ ਕਰਦੇ ਹੈਗੇ ਪਾਉਣੇ, ਪਰ ਮੈਂ ਤੁਹਾਨੂੰ ਕਹੂੰਗੀ ਕਿ ਜ਼ਰੂਰ ਪਾਇਓ, ਠੀਕ ਹੈ। ਇਹ ਤੁਹਾਨੂੰ ਮੈਂ ਅੱਗੇ ਦੱਸੂੰਗੀ ਕਿ ਤੁਸੀਂ ਇਹ ਕਿਉਂ ਪਾਉਣਾ ਆ। ਚਲੋ ਜੀ ਸ਼ੁਰੂ ਕਰਦੇ ਹਾਂ, ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਜਦੋਂ ਤੇਲ ਤੁਹਾਡਾ ਪੂਰੀ ਤਰ੍ਹਾਂ ਕੜ ਜੇ ਜੀ, ਇਹਦੇ ਵਿੱਚ ਜੀਰਾ ਪਾ ਦੇਣਾ ਗਾ। ਜੀਰਾ ਪਾਉਣ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਇਹਦੇ ਵਿੱਚ ਪਿਆਜ਼ ਪਾ ਦੇਣੇ ਨੇਗੇ। ਹਾਂਜੀ, ਹੁਣ ਇਹਨੂੰ ਚੰਗੀ ਤਰ੍ਹਾਂ ਚਲਾਉਂਦੇ ਰਹਿਣਾ ਗਾ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਜਿਹੜੀ ਇਹ ਸਬਜ਼ੀ ਆ ਨਾ, ਇਹਨੂੰ ਬੀਬੀਆਂ ਦੀ ਤੇਰ੍ਹਵੇਂ ਮਹੀਨੇ ਦੀ ਸਬਜ਼ੀ ਵੀ ਕਹਿੰਦੇ ਨੇਗੇ। ਪਹਿਲਾਂ <clears throat> ਸਾਡੇ ਘਰ ਕੀ ਹੁੰਦਾ ਸੀਗਾ, ਜਦੋਂ ਕੋਈ ਦਾਲ ਸਬਜ਼ੀ ਨਹੀਂ ਨਾ ਹੁੰਦੀ ਸੀ ਤਾਂ ਮੰਮੀ ਹੋਰੀ ਕਹਿੰਦੇ ਹੁੰਦੇ ਸੀਗੇ ਵੀ ਹੁਣ ਅਸੀਂ ਤੇਰ੍ਹਵੇਂ ਮਹੀਨੇ ਕਿਹੜੀ ਦਾਲ ਸਬਜ਼ੀ ਧਰ ਲਈਏ, ਤਾਂ ਫਿਰ ਇਹ ਘਰ ਸਾਡੇ ਘਰ ਦੇ ਵਿੱਚ ਇਹ ਬਣਦੀ ਹੁੰਦੀ ਸੀਗੀ। ਨਾਲੇ ਤਾਂ ਜਿਹੜਾ ਪੱਕ ਜਾਂਦੇ ਆ ਨਾ ਰੋਜ਼ ਦੀਆਂ ਨਿੱਤ ਨਵੀਆਂ ਹਰੀਆਂ ਸਬਜ਼ੀਆਂ ਖਾ ਕੇ, ਦਾਲਾਂ ਖਾ ਕੇ, ਤਾਂ ਤੁਸੀਂ ਇਹ ਸਬਜ਼ੀ ਟਰਾਈ ਕਰਿਓ ਅਤੇ ਦੇਖਿਓ, ਤੁਹਾਨੂੰ ਨਾਲੇ ਮੂੰਹ ਦਾ ਸਵਾਦ ਇੰਨਾ ਵਧੀਆ ਬਣੂਗਾ ਅਤੇ ਨਾਲੇ ਹਜ਼ਮ ਹੋ ਜਾਂਦੀ ਹੈਗੀ ਅਤੇ ਨਾਲੇ ਬਣਾਉਣ 'ਚ ਇੰਨੀ ਜ਼ਿਆਦਾ ਆਸਾਨ ਹੈਗੀ। ਅਤੇ ਜਿਹੜੇ ਇਹ ਪਿਆਜ਼ ਨੇ, ਇਹਨਾਂ ਦਾ ਆਪਾਂ ਸਾਰਾ ਜਿਹੜਾ ਕੱਚਾਪਣ ਉਹ ਚੰਗੀ ਤਰ੍ਹਾਂ ਦੂਰ ਕਰ ਲੈਣਾ ਹੈਗਾ। ਹਾਂਜੀ, ਅਤੇ ਇੱਕ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।
ਤੇ ਬਈ ਹੁਣ ਇਹਦੇ ਵਿੱਚ ਆਪਾਂ ਜਦੋਂ ਹਾਫ ਜੇ ਭੁੱਜ ਜਾਂਦੇ, ਫਿਰ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਿੰਦੇ ਆਂਗੇ। ਜੇ ਤੁਸੀਂ ਚਾਹੁੰਦੇ ਹੋ, ਤੁਹਾਨੂੰ ਨਹੀਂ ਪਸੰਦ, ਤਾਂ ਤੁਸੀਂ ਹਰੀਆਂ ਮਿਰਚਾਂ ਸਕਿੱਪ ਵੀ ਕਰ ਸਕਦੇ ਹੋ, ਪਰ ਜਿਹੜੀਆਂ ਹਰੀਆਂ ਮਿਰਚਾਂ ਨੇ ਇਹਦੇ ਵਿੱਚ ਪਾਉਣੀਆਂ ਬਹੁਤ ਜ਼ਰੂਰੀ ਨੇਗੀਆਂ, ਇਹਦੀ ਮੇਨ ਚੀਜ਼ ਆ ਜੀ। ਕਿਉਂਕਿ ਜਦੋਂ ਨਾ ਤੇ ਤੁਸੀਂ ਇੱਕ ਗੱਲ ਦਾ ਇਹ ਧਿਆਨ ਰੱਖਣਾ ਕਿ ਆਪਾਂ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਜਿਵੇਂ ਆਪਾਂ ਸੁੱਕੀ ਸਬਜ਼ੀ 'ਚ ਨਾ ਪਿਆਜ਼ ਜਿਹੜੇ ਹੁੰਦੇ ਨੇ ਜ਼ਿਆਦਾ ਭੁੰਨ ਲੈਂਦੇ ਆ, ਇਹਨਾਂ ਨੂੰ ਇਸ ਤਰੀਕੇ ਦਾ ਹੀ ਰੱਖਣਾ ਦੇਖੋ, ਕਿਉਂਕਿ ਇਹਨਾਂ ਦੀ ਮਿਠਿਆਸ ਬਹੁਤ ਜ਼ਰੂਰੀ ਹੈਗੀ। ਜੇ ਪਿਆਜ਼ ਦੀ ਮਿਠਾਸ ਖਤਮ ਹੋ ਗਈ ਤਾਂ ਇਹ ਸਬਜ਼ੀ ਦਾ ਆਪਾਂ ਨੂੰ ਸਵਾਦ ਨਹੀਂ ਆਊਗਾ, ਤੇ ਪਿਆਜ਼ ਦੀ ਥੋੜ੍ਹੀ ਮਿਠਿਆਸ ਮਿਠਾਸ ਇਹਦੇ ਵਿੱਚ ਰਹਿਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ।
ਲਓ ਜੀ, ਆਪਾਂ ਹੁਣ ਇਹਦੇ ਵਿੱਚ ਐਡ ਕਰ ਰਹੇ ਹਾਂ ਹੁਣ ਸੁੱਕੇ ਮਸਾਲੇ ਜਿਹੜੇ ਆਪਣੇ ਹੈਗੇ ਨੇਗੇ। ਕੋਈ ਐਕਸਟਰਾ ਚੀਜ਼ ਆਪਾਂ ਕੋਈ ਵੀ ਨਹੀਂ ਐਡ ਕੀਤੀ, ਨਾ ਹੀ ਆਪਾਂ ਨੂੰ ਇਹਦੇ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਉਹ ਐਡ ਕਰਾਂਗੇ ਤਾਂ ਉਹਦਾ ਕੋਈ ਸਵਾਦ ਨਹੀਂ ਆਊਗਾ। ਤਾਂ ਇੱਥੇ ਤੁਸੀਂ ਜਿਹੜਾ ਸਬਜ਼ੀ ਨੂੰ ਲਗਾਤਾਰ ਚਲਾਉਂਦੇ ਰਹਿਣਾ ਗਾ, ਕਿਉਂਕਿ ਮਸਾਲਾ ਜੇ ਨੀਚੇ ਲੱਗ ਗਿਆ ਤਾਂ ਤੁਹਾਡੇ ਸਾਰੇ ਘਰ 'ਚ ਧਾਸ ਵੀ ਚੜ੍ਹ ਸਕਦੀ ਹੈ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ ਵੀ ਇਹਨੂੰ ਹਿਲਾਉਂਦੇ ਰਹਿਣਾ ਚਾਹੀਦਾ ਜਿੰਨਾ ਟਾਈਮ ਇਹ ਹਲਦੀ ਦਾ ਜਿਹੜਾ ਕੱਚਾਪਣ ਉਹ ਦੂਰ ਨਹੀਂ ਹੁੰਦਾ ਹੈਗਾ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਤੇ ਫਿਰ ਮੈਂ ਇਹਦੇ ਵਿੱਚ ਡੇਢ ਗਲਾਸ ਦੁੱਧ ਦਾ ਪਾਇਆ ਜੀ। ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਦੁੱਧ ਆ ਵੱਧ ਘੱਟ ਵੀ ਪਾ ਸਕਦੇ ਹੋ। ਜੇ ਤੁਹਾਨੂੰ ਜ਼ਿਆਦਾ ਤਰੀ ਪਸੰਦ ਹੈ ਤਾਂ ਤੁਸੀਂ ਦੁੱਧ ਵੱਧ ਪਾ ਸਕਦੇ ਹੋਗੇ, ਹੈ ਨਾ। ਜੇ ਤੁਹਾਨੂੰ ਜ਼ਿਆਦਾ ਤਰੀ ਨਹੀਂ ਪਸੰਦ ਤਾਂ ਤੁਸੀਂ ਘੱਟ ਰੱਖ ਸਕਦੇ ਹੋਗੇ। ਤੇ ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਜੀ, ਤੁਸੀਂ ਇਹ ਦੁੱਧ ਦੀ ਮਲਾਈ ਵੀ ਐਡ ਕਰ ਸਕਦੇ ਹੋਗੇ। ਤਾਂ ਹੀ ਮੈਂ ਇਹਦੇ ਵਿੱਚ ਨਾ ਜਿਹੜਾ ਤੇਲ ਸੀਗਾ ਉਹ ਘੱਟ ਰੱਖਿਆ ਸੀਗਾ, ਕਿਉਂਕਿ ਫਿਰ ਜ਼ਿਆਦਾ ਜਿਹੜਾ ਹੈਗਾ ਨਾ ਘਿਓ ਜਾਂ ਘਿਓ ਜਾਂ ਉੱਪਰ ਰਹੂਗਾ। ਆਪਾਂ ਨੇ ਤਾਂ ਘਰੇ ਹੀ ਖਾਣੀ ਆ, ਹੈ ਨਾ, ਦਾਲ ਸਬਜ਼ੀ, ਤਾਂ ਕਰਕੇ ਇਹਦੇ ਵਿੱਚ ਮੈਂ ਤੇਲ ਘੱਟ ਹੀ ਪਾਇਆ ਸੀਗਾ। ਅੱਛਾ ਜੀ, ਹੁਣ ਰਹੀ ਗੱਲ, ਮੈਂ ਤੁਹਾਨੂੰ ਇਹ ਕਿਉਂ ਕਿਹਾ ਸੀ ਵੀ ਇਹਦੇ ਵਿੱਚ ਮਿਰਚਾਂ ਪਾਉਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਜਿਹੜੇ ਇਹ ਸਬਜ਼ੀ ਦਾ ਨਾ ਮੇਨ ਜਿਹੜਾ ਟੈਕਸਚਰ ਤਿਆਰ ਹੁੰਦਾ ਨਾ ਬਣ ਕੇ, ਉਹ ਫਟਣਾ ਜ਼ਰੂਰੀ ਹੁੰਦਾ ਜੀ। ਜੇ ਤੁਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਉਂਗੇ ਤਾਂ ਉਹ ਫਟੂਗੀ। ਹਾਂ, ਕਈ ਕਹਿੰਦੇ ਨੇ ਕਿ ਵੀ ਉਹ ਫਟਣੀ ਨਹੀਂ ਚਾਹੀਦੀ ਜਾਂ ਸਾਨੂੰ ਵਧੀਆ ਨਹੀਂ ਲੱਗਦੀ, ਤਾਂ ਤੁਸੀਂ ਸਕਿੱਪ ਕਰ ਸਕਦੇ ਹੋ। ਪਰ ਜਿਹੜੀ ਇਹਦੀ ਮੇਨ ਚੀਜ਼ ਆ ਜੀ, ਹੈ ਨਾ, ਮਾਲਵੇ ਦੇ ਵਿੱਚ ਇਹ ਮਿਰਚਾਂ ਕਰਕੇ ਨਾ ਜਿਵੇਂ ਪਨੀਰ ਹੁੰਦਾ ਜੀ, ਉਹ ਪਨੀਰ ਵਾਂਗੂ ਫਟ ਜੇ ਜਾਂਦੀ ਆ, ਤਾਂ ਕਰਕੇ ਫਿਰ ਇਹਦਾ ਜਿਹੜਾ ਟੇਸਟ ਆ ਉਹ ਹੋਰ ਵੀ ਵਧੀਆ ਆਉਂਦਾ ਵਾ। ਕਿਉਂਕਿ ਸਾਨੂੰ ਪਸੰਦ ਹੈ ਜੀ ਵੀ ਇਹ ਫਟੇ, ਇਸ ਕਰਕੇ ਮੈਂ ਤਾਂ ਇਹਦੇ ਵਿੱਚ ਜ਼ਰੂਰ ਹਰੀਆਂ ਮਿਰਚਾਂ ਪਾਉਣੀਆਂ ਅਤੇ ਬਚਪਨ ਤੋਂ ਮੈਂ ਐਵੇਂ ਹੀ ਖਾਂਦੀ ਆ ਰਹੀ ਹੈਗੀ ਅਤੇ ਇੱਦਾਂ ਹੀ ਮੈਂ ਤੁਹਾਡੇ ਨਾਲ ਜੀ ਸ਼ੇਅਰ ਕੀਤੀ ਹੈਗੀ। ਠੀਕ ਹੈ ਜੀ, ਬਸ ਹੁਣ ਇਹਨੂੰ ਇੱਕ ਉਬਾਲ ਆ ਜਾਊਗਾ, ਇਹ ਬਣ ਕੇ ਤਿਆਰ ਹੋ ਜੂਗੀ ਅਤੇ ਜਦੋਂ ਬਣ ਗਈ, ਉਦੋਂ ਬਾਅਦ ਮੈਂ ਤੁਹਾਨੂੰ ਦਿਖਾਊਂਗੀ।
ਲਓ ਜੀ, ਹੁਣ ਇਹ ਸਬਜ਼ੀ ਬਣ ਕੇ ਤਿਆਰ ਹੈ ਜੀ। ਇਹ ਸਿੰਪਲ ਤੇ ਹੈਲਦੀ ਸਬਜ਼ੀ ਹੈ ਜੀ। ਤੁਸੀਂ ਇਹਨੂੰ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ ਤੇ ਮੈਨੂੰ ਕਮੈਂਟਾਂ ਵਿੱਚ ਦੱਸਿਓ ਜੀ ਤੁਹਾਨੂੰ ਇਹ ਸਬਜ਼ੀ ਦਾ ਟੇਸਟ ਕਿਵੇਂ ਲੱਗਿਆ ਜੀ। ਮੇਰੇ ਚੈਨਲ ਤੇ ਹੋਰ ਅਜਿਹੀਆਂ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।